ਜੀ, ਮੇਰੀ ਬੇਟੀ ਹੈ ਜਿਹੜੀ ਵੱਡੀ ਜੀ, ਉਹ ਬੋਲਦੀ ਨਹੀਂ ਹੈਗੀ।
ਠੀਕ ਹੈ, ਕਿੰਨੇ ਸਾਲਾਂ ਦੀ ਹੈ ਉਹ?
ਉਹ 8 ਸਾਲ ਦੀ ਹੋ ਗਈ ਜੀ। ਉਹ ਅਬਨੋਰਮਲ ਹੈ ਜੀ।
ਠੀਕ ਹੈ ਜੀ। ਅੱਛਾ ਜੀ, ਉਹ ਬੋਲਦੀ ਨਹੀਂ ਹੈ?
ਨਹੀਂ, ਬੋਲਦੀ ਨਹੀਂ ਹੈਗੀ ਜੀ।
ਤੇ ਫਿਰ ਕੀ ਦੱਸਿਆ ਸੀਗਾ ਲੋਕਾਂ ਨੇ ਤੁਹਾਨੂੰ?
ਬਸ ਐਂ ਦੱਸਿਆ ਸੀਗਾ ਜੀ, ਕਹਿੰਦੇ ਵੀ ਉੱਥੋਂ ਜਲ ਲੈ ਕੇ ਆਓ ਤੇ ਬੱਚੇ ਨੂੰ ਪਿਆਓ ਤੇ ਵੀ ਇਹਦੇ ਨਾਲ ਬੋਲਣ ਲੱਗ ਜਾਂਦਾ ਜੀ ਬੱਚਾ।
ਜੋ ਬੱਚੇ ਬੋਲ ਨਹੀਂ ਸਕਦੇ, ਚਾਹੇ ਜਵਾਨ ਹੋਵੇ, ਬੁੱਢਾ ਹੋਵੇ, ਜੋ ਬੋਲ ਨਹੀਂ ਸਕਦੇ ਉਹ ਇੱਥੇ ਆਉਂਦੇ ਆ, ਮੱਥਾ ਟੇਕਦੇ ਆਪਦੀ ਸ਼ਰਧਾ ਨਾਲ, ਜੋ ਵੀ ਹੁੰਦਾ ਉਹ ਚੜ੍ਹਾ ਕੇ ਜਾਂਦੇ ਨੇਗੇ। ਅਤੇ ਬਾਕੀ ਇਹੀ ਹੈ ਕਿ ਉਹ ਪਾਣੀ ਪੀ ਕੇ ਜਦੋਂ ਬੋਲਣ ਲੱਗ ਜਾਂਦੇ ਨੇ, ਉਸ ਤੋਂ ਬਾਅਦ ਇੱਥੇ ਤੋਤੇ ਚੜ੍ਹਾ ਕੇ ਜਾਂਦੇ ਨੇ।
ਇਹ ਬਹੁਤ ਹੀ ਪੁਰਾਤਨ ਬਾਬਾ ਭਾਈ ਗੁਰਦਾਸ ਮਹਾਰਾਜ ਜੀ ਦੀ ਸਮਾਧ ਹੈ ਜੀ ਇੱਥੇ, ਜਿਹਨੂੰ ਸਾਡੇ ਪੂਰਾ ਮਾਨਸਾ ਕੀ ਪੂਰੇ ਏਰੀਏ ਦੇ ਲੋਕ ਬਹੁਤ ਸ਼ਰਧਾ ਭਾਵਨਾ ਨਾਲ ਮੰਨਦੇ ਨੇ। ਇੱਥੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਹੀ ਜੇ ਕੋਈ ਜਿਵੇਂ ਕੋਈ ਟਰੱਕ, ਟਰੈਕਟਰ, ਗੱਡੀ ਕੋਈ ਵੀ ਲੈਂਦਾ, ਸਭ ਤੋਂ ਪਹਿਲਾਂ ਕਿ ਸਮਾਧ 'ਤੇ ਮੱਥਾ ਟੇਕਦਾ, ਫਿਰ ਉਹਦਾ ਕਾਰੋਬਾਰ ਅੱਗੇ ਵੱਧਦਾ। ਇਸ ਚੀਜ਼ ਨੂੰ ਪੂਰੇ ਏਰੀਏ ਦੇ ਵਿੱਚ ਪਤਾ ਹੈ ਜੀ।
ਜੇਕਰ ਮੈਂ ਤੁਹਾਡੇ ਇਸ ਜਗ੍ਹਾ ਦੇ ਅੰਦਰ ਦੇਖਦੀ ਹਾਂ ਤਾਂ ਮੇਰੇ ਪਿੱਛੇ ਬਹੁਤ ਸਾਰੇ ਤੋਤੇ ਬੰਨੇ ਹੋਏ ਨੇ। ਇਹ ਤੋਤੇ ਇੱਥੇ ਕਿਉਂ ਬੰਨੇ ਹੋਏ ਨੇ?
ਇਹ ਤੋਤੇ ਇੱਕ ਜਿਵੇਂ ਪੁਰਾਤਨ ਆਪਾਂ ਗੱਲ ਕਰਦੇ ਹਾਂ, ਜਿਵੇਂ ਬਣ ਦੇਖੋ ਤੁਹਾਡੇ ਪਿੱਛੇ ਬਣ ਵੀ ਹੈਗਾ ਗਾ।
ਜੀ ਹਾਂਜੀ।
ਪੁਰਾਣੇ ਟਾਈਮਾਂ 'ਚ ਤਾਂ ਜਦੋਂ ਇਹ ਗੱਲ ਸੀਗੀ ਨਾ, ਇੱਥੇ ਕੁੰਡ ਹੁੰਦਾ ਜਿਵੇਂ ਹੁਣ ਵੀ ਬਣਿਆ ਹੋਇਆ ਹੈਗਾ, ਉਦੋਂ ਇੱਥੇ ਜਾਨਵਰ ਵਗੈਰਾ ਪਾਣੀ ਪੀਂਦੇ, ਉਹੀ ਪਾਣੀ ਜਦੋਂ ਕੋਈ ਬੱਚਿਆਂ ਨੂੰ ਪਿਆਇਆ ਜਾਂਦਾ, ਲੋਕਲ ਆਮ ਲੋਕਾਂ ਨੂੰ ਹੀ ਪਤਾ ਸੀਗਾ ਉਦੋਂ, ਉਹਦੇ ਨਾਲ ਬਹੁਤ ਜ਼ਿਆਦਾ ਬੱਚੇ ਠੀਕ ਹੋਏ ਸੀਗੇ।
ਹਾਂਜੀ, ਹਾਂਜੀ। ਪੰਛੀ ਪਾਣੀ ਜੀ ਜੀ।
ਇਹਦੇ ਵਿੱਚ ਵੀ ਦੇਖੋ ਜੀ ਦੋ ਚੀਜ਼ਾਂ ਨੇ, ਹਰ ਇੱਕ ਧਰਮ ਸਥਾਨ 'ਤੇ ਇੱਕ ਆਸਥਾ ਹੁੰਦੀ ਹੈ, ਵਿੱਚ ਲੋਕ ਕਹੀ ਕਹੀ ਗੱਲ ਸੁਣ ਕੇ ਆ ਜਾਂਦੇ ਨੇ, ਪਰ ਉਹਨਾਂ ਦੇ ਅੰਦਰੋਂ ਭਾਵਨਾ ਨਹੀਂ ਹੁੰਦੀ।
ਜੀ। ਜੀ। ਜੀ।
ਜਿਹੜਾ ਇਨਸਾਨ ਇੱਥੇ ਪੂਰੀ ਸ਼ਰਧਾ ਭਾਵਨਾ ਨਾਲ ਬਾਬਾ ਭਾਈ ਗੁਰਦਾਸ ਜੀ ਦੇ ਸਥਾਨ 'ਤੇ, ਮਹਾਰਾਜ ਸ੍ਰੀ ਚੰਦਰ ਭਗਵਾਨ ਜੀ ਦੇ ਸਥਾਨ 'ਤੇ ਆਉਂਦਾ ਗਾ, ਉਹ ਸ਼ਰਧਾ ਭਾਵਨਾ ਨਾਲ ਆ ਕੇ ਇੱਥੇ ਲਾਈਨ 'ਚ ਲੱਗ ਕੇ ਅਰਦਾਸ ਬੇਨਤੀ ਕਰਦਾ, ਬਹੁਤ ਬੱਚੇ ਠੀਕ ਹੋਏ ਨੇ ਜੀ।
ਆਉਂਦਾ।
ਜਿੰਨੇ ਵੀ ਇਹ ਤੋਤੇ ਤੁਹਾਨੂੰ ਪਿੱਛੇ ਮਗਰ ਦਿਸ ਰਹੇ ਨੇ, ਜਿਨ੍ਹਾਂ ਦੇ ਬੱਚੇ ਠੀਕ ਹੋ ਚੁੱਕੇ, ਉਹਨਾਂ ਵੱਲੋਂ ਚੜ੍ਹਾਏ ਗਏ ਤੋਤੇ ਨੇ ਜੀ।
ਜੀ। ਕਿੰਨੀ ਵਾਰੀ ਆਣਾ ਪੈਂਦਾ ਇੱਧਰ?
ਇੱਥੇ ਇਹ ਮਾਨਤਾ ਜੀ ਵੀ ਤਿੰਨ ਚੌਂਕੀਆਂ ਭਰਨੀਆਂ ਪੈਂਦੀਆਂ ਨੇ ਜੀ।
ਠੀਕ ਹੈ ਜੀ। ਕੋਈ ਕੋਈ ਪਾਰਟਿਕੂਲਰ ਡੇ ਦੇ ਅੰਦਰ ਆਣਾ ਪੈਂਦਾ ਜਾਂ ਕੋਈ ਵੀ ਦਿਨ 'ਚ ਆ ਸਕਦੇ ਆ?
ਹਾਂਜੀ। ਇੱਥੇ ਪਾਰਟੀਕੂਲਰ ਡੇ ਜੀ ਇੱਕ ਐਤਵਾਰ ਤੇ ਮੰਗਲਵਾਰ 2 ਦਿਨ ਰੱਖੇ ਹੋਏ ਆ।
ਜੀ।
ਵੈਸੇ ਕਈ ਲੋਕ ਜਿਨ੍ਹਾਂ ਨੂੰ ਨਹੀਂ ਪਤਾ ਉਹ ਹਰ ਦਿਨ ਵੀ ਆ ਜਾਂਦੇ ਨੇ, ਤਕਰੀਬਨ ਆਉਂਦੇ ਰਹਿੰਦੇ ਨੇ ਲੋਕ। ਉਹ ਜ਼ਿਆਦਾਤਰ ਇੱਥੇ ਐਤਵਾਰ ਤੇ ਮੰਗਲਵਾਰ ਦੇ ਦਿਨ ਹੀ ਬਾਬਾ ਜੀ ਵੱਲੋਂ ਝਾੜਾ ਵੀ ਲਾਇਆ ਜਾਂਦਾ, ਭੂਤੀ ਵੀ ਦਿੱਤੀ ਜਾਂਦੀ ਹੈ।
ਜੇਕਰ ਤੁਹਾਡੇ ਬੱਚੇ ਬੋਲ ਨਹੀਂ ਸਕਦੇ ਜਾਂ ਉਹਨਾਂ ਨੂੰ ਬੋਲਣ 'ਚ ਦਿੱਕਤ ਆ ਰਹੀ ਹੈ ਜਾਂ ਫਿਰ ਉਹ ਤੁਤਲਾਉਂਦੇ ਨੇ, ਤੇ ਇਹ ਉਹ ਜਗ੍ਹਾ ਹੈ ਜਿੱਥੇ ਤੁਸੀਂ ਆ ਕੇ ਆਪਣੀ ਬੱਚਿਆਂ ਦੀ ਬੋਲਣ ਦੇ ਲਈ ਸਾਰੀ ਮੰਨਤਾਂ ਮੰਗ ਸਕਦੇ ਹੋ ਔਰ ਪੂਰੇ ਹੋਣ 'ਤੇ ਜਿਹੜਾ ਹੈ ਉਹ ਤੋਤੇ ਚੜ੍ਹਾ ਸਕਦੇ ਹੋ। ਆਓ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਇੱਥੇ ਕਿੰਨੇ ਸਾਰੇ ਤੋਤੇ ਜਿਹੜੇ ਨੇ ਉਹ ਬੰਨੇ ਹੋਏ ਨੇ। ਇੱਥੇ ਜਿਹੜੇ ਜਿਹੜੇ ਬੰਦੇ ਜਿਨ੍ਹਾਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਉਹ ਜਿਹੜਾ ਹੈ ਸੁੱਖ ਨਾਲ ਸੁੱਖ ਜਾਂਦੇ ਨੇ ਔਰ ਉਸ ਤੋਂ ਬਾਅਦ ਇੰਨੇ ਸਾਰੇ ਤੋਤੇ ਤੁਸੀਂ ਦੇਖ ਸਕਦੇ ਹੋ। ਇਹਦਾ ਮਤਲਬ ਕਿੰਨੇ ਸਾਰੇ ਲੋਕਾਂ ਦੀ ਮੰਨਤਾਂ ਜਿਹੜੀਆਂ ਨੇ ਉਹ ਪੂਰੀਆਂ ਹੋਈਆਂ ਹੋਣਗੀਆਂ। ਕਿੰਨੇ ਸਾਰੇ ਜਿਹੜੇ ਨੇ ਜਿਨ੍ਹਾਂ ਨੂੰ ਆਵਾਜ਼ ਨਹੀਂ ਆਉਂਦੀ ਜਾਂ ਬੋਲ ਨਹੀਂ ਪਾਉਂਦੇ ਜਾਂ ਤੁਤਲਾ ਕੇ ਬੋਲਦੇ ਨੇ, ਉਹ ਵੀ ਹੁਣ ਬੋਲਣਾ ਸ਼ੁਰੂ ਕਰ ਦਿੰਦੇ ਨੇ। ਲੋਕੀ ਕਹਿੰਦੇ ਨੇ ਕਿ ਇੱਥੇ ਤੋਤੇ ਬੰਨ੍ਹਣ ਦੇ ਨਾਲ ਜਾਂ ਤੋਤੇ ਦੀ ਮੁਰਾਦਾਂ ਚੱਕਣ ਦੇ ਨਾਲ ਜਾਂ ਫਿਰ ਤੋਤੇ ਦੇ ਲਈ ਸੁੱਖਨਾ ਸੁੱਖਣ ਦੇ ਨਾਲ ਬੱਚੇ ਜਿਹੜੇ ਨੇ ਉਹ ਤੋਤੇ ਵਾਂਗੂ ਬੋਲਦੇ ਨੇ। ਸਤਿ ਸ਼੍ਰੀ ਅਕਾਲ ਮੈਮ, ਤੁਸੀਂ ਇੱਥੇ ਆਉਂਦੇ ਰਹਿੰਦੇ ਹੋ ਬਾਰ-ਬਾਰ ਜਾਂ ਪਹਿਲੀ ਵਾਰੀ ਆਏ ਹੋ?
ਨਹੀਂ, ਅਸੀਂ ਤੀਜੀ ਵਾਰ ਆਏ ਮੈਮ।
ਅੱਛਾ, ਤੀਜੀ ਵਾਰੀ ਆਏ ਹੋ।
ਹਾਂਜੀ ਮੈਮ।
ਤੇ ਇੱਥੇ ਕੀ ਕਿਸੇ ਨੂੰ ਪੁੱਛ ਕੇ ਆਏ ਹੋ? ਕੋਈ ਦਿੱਕਤ ਸੀਗੀ ਇਸ ਜਗ੍ਹਾ ਤੇ ਆਉਣ ਦਾ? ਕੀ ਮਤਲਬ ਰੀਜ਼ਨ ਸੀਗਾ ਤੁਹਾਡਾ?
ਨਹੀਂ ਮੈਮ, ਰੀਜਨ ਇੱਥੇ ਅਸੀਂ ਇੱਥੇ ਹੀ ਰਹਿੰਦੇ ਹਾਂ ਨਾ ਲੋਕਲੀ।
ਅੱਛਾ।
ਹਾਂਜੀ, ਇੱਥੇ ਆਉਂਦੇ ਜਾਂਦੇ ਹਾਂ, ਪਤਾ ਲੱਗਦਾ ਇੱਥੋਂ ਜਾਂਦੇ ਨੇ, ਮੇਲਾ ਭਰਦਾ ਇੱਥੇ ਵਧੀਆ।
ਠੀਕ ਹੈ।
ਹਾਂਜੀ, ਅਤੇ ਉੱਥੇ ਆਉਂਦੇ ਆ ਮੇਲੇ 'ਤੇ।
ਤੇ ਕੀ ਇਤਿਹਾਸ ਹੈ ਇਸ ਜਗ੍ਹਾ ਦਾ?
ਮੈਡਮ, ਇਹ ਇਤਿਹਾਸ ਇਹੀ ਆ ਵੀ ਜੋ ਇਹ ਤੋਤੇ ਚੜ੍ਹਦੇ ਨੇ ਇੱਥੇ, ਜੋ ਕੁੰਡਾ ਬਣਿਆ ਹੋਇਆ ਪਾਣੀ ਵਾਲਾ, ਜੋ ਬੱਚੇ ਤੋਤਲੇ ਆ, ਬੋਲਦੇ ਨਹੀਂ ਹੈਗੇ ਗੇ ਜੀ, ਉਹ 'ਚੋਂ ਪਾਣੀ ਪਿਲਾਇਆ ਜਾਂਦਾ ਬੱਚਿਆਂ ਨੂੰ, ਉਹ ਬੋਲਣ ਲੱਗ ਜਾਂਦੇ ਨੇ।
ਜੀ ਜੀ ਜੀ। ਹੂੰ। ਜੀ। ਉਹ ਤੋਤੇ ਵਾਂਗੂ ਬੋਲਣੇ ਲੱਗ ਜਾਂਦੇ ਨੇ ਫਿਰ।
ਹਾਂਜੀ, ਉਹ ਤੋਤੇ ਆ।
ਤੇ ਫਿਰ ਉਸ ਤੋਂ ਬਾਅਦ ਕਰਨਾ ਕੀ ਹੁੰਦਾ ਹੈ?
ਕਿਵੇਂ ਮੈਂ ਫਿਰ ਉਹ ਜੋ ਤੋਤਾ ਸੁੱਖ ਕੇ ਜਾਂਦੇ ਨੇ, ਉਹ ਚੜਵਾ ਕੇ ਜਾਂਦੇ ਨੇ।
ਕਿ ਜਿਵੇਂ ਅੱਛਾ ਅੱਛਾ।
ਹਾਂਜੀ, ਬਾਬਾ ਝਾੜ ਪਾਉਂਦੇ ਨੇਗੇ।
ਜੀ ਜੀ।
ਹਾਂਜੀ, ਬਸ।
ਠੀਕ ਹੈ ਜੀ। ਤੇ ਤੁਸੀਂ ਇੱਥੇ ਆਉਂਦੇ ਰਹਿੰਦੇ ਹੋ? ਕਾਫੀ ਜ਼ਿਆਦਾ ਸੰਗਤ ਆਉਂਦੇ ਨੇ ਇੱਥੇ, ਕਿਉਂਕਿ ਕਈ ਲੋਕਾਂ ਨੂੰ ਦਿੱਕਤ ਹੈ, ਜੇਕਰ ਬੱਚੇ ਬੋਲ ਨਹੀਂ ਸਕਦੇ ਜਾਂ ਤੁਤਲਾ ਕੇ ਬੋਲਦੇ ਨੇ, ਦੋਨੋਂ ਹੀ ਸੂਰਤਾਂ 'ਚ ਆਕਰ ਇੱਥੇ ਜਿਹੜਾ ਤੁਸੀਂ ਕਹਿ ਰਹੇ ਹੋ ਜਲ ਪੀਣ ਤੋਂ ਬਾਅਦ ਤੋਤੇ ਚੜਾਉਣੇ ਪੈਂਦੇ ਨੇ ਤੇ ਫਿਰ ਠੀਕ ਹੋ ਜਾਂਦਾ ਹੈ।
ਹਾਂਜੀ ਮੈਮ, ਠੀਕ ਹੋ ਜਾਂਦੇ ਨੇ। ਇੱਥੋਂ ਬੋਤਲ ਵੀ ਲੈ ਕੇ ਜਾਂਦੇ ਨੇ ਪਾਣੀ ਦੀ ਭਰ ਕੇ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਘਰ ਲੈ ਕੇ ਜਾਂਦੇ ਨੇ, ਬੋਲਦੇ ਨੇ।
ਅੱਛਾ, ਤੇ ਉਹੀ ਜਲ ਪਿਲਾਉਂਦੇ ਨੇ ਫਿਰ?
ਹਾਂਜੀ, ਉਹੀ ਜਲ ਪਿਲਾਉਂਦੇ ਨੇਗੇ।
ਪਿਲਾਉਂਦੇ ਨੇ।
ਹਾਂਜੀ, ਸੰਡੇ ਨੂੰ ਤਾਂ ਬਹੁਤ ਰਸ ਹੁੰਦਾ, ਕੱਲ੍ਹ ਨੂੰ ਬਹੁਤ ਰਸ ਹੋਊਗਾ ਮੈਮ।
ਕੱਲ ਕਾਫੀ ਰਸ਼ ਹੁੰਦਾ ਇੱਥੇ।
ਹਾਂਜੀ, ਕੱਲ੍ਹ ਕਵਾ।
ਠੀਕ ਹੈ। ਤਾਂ ਕੋਈ ਜਾਂ ਕਦੇ ਕਿਸੇ ਦਿਨ ਵੀ ਆਕਰ ਕੋਈ ਵੀ ਬੰਦਾ ਮੱਥਾ ਟੇਕ ਸਕਦਾ ਹੈ, ਜਲ ਲੈ ਸਕਦਾ ਹੈ, ਜਾਂ ਕੋਈ ਪਾਰਟਿਕੂਲਰ ਡੇ 'ਚ ਆਉਣਾ ਪੈਂਦਾ?
ਹਾਂਜੀ ਮੈਮ, ਹੁਣ ਜਿਹੜਾ ਕੋਈ ਪਹਿਲੀ ਵਾਰ ਆਉਂਦਾ ਤਾਂ ਕੋਈ ਦਿਨ ਵੀ ਆ ਜਾਂਦਾ, ਉਹ ਸੰਡੇ ਨੂੰ ਬਹੁਤ ਰਸ ਹੁੰਦਾ ਗਾ ਜੀ ਇੱਥੇ।
ਜੀ। ਸੰਡੇ ਨੂੰ ਰਸ਼ ਹੁੰਦਾ।
ਹਾਂਜੀ ਮੈਮ।
ਤੇ ਤੁਸੀਂ ਵੀ ਇੱਧਰ ਆਉਂਦੇ ਰਹਿੰਦੇ ਹੋ?
ਹਾਂਜੀ, ਮੈਂ ਇੱਧਰ ਆਉਂਦੀ ਹਾਂ।
ਤੇ ਕੀ ਹੈਗਾ ਇੱਧਰ? ਇੰਨੇ ਸਾਰੇ ਤੋਤੇ ਜਿਹੜੇ ਬੰਨੇ ਹੋਏ ਨੇ ਪਿੱਛੇ, ਦਰਖਤ ਮੈਨੂੰ ਲੱਗਦਾ ਬਹੁਤ ਪੁਰਾਣਾ ਹੈ, ਤੇ ਇੱਥੇ ਇੰਨੇ ਸਾਰੇ ਤੋਤੇ ਕਿਉਂ ਬੰਨੇ ਹੋਏ ਨੇ?
ਜੋ ਬੱਚੇ ਬੋਲ ਨਹੀਂ ਸਕਦੇ, ਚਾਹੇ ਜਵਾਨ ਹੋਵੇ, ਬੁੱਢਾ ਹੋਵੇ, ਜੋ ਬੋਲ ਨਹੀਂ ਸਕਦੇ ਉਹ ਇੱਥੇ ਆਉਂਦੇ ਆ, ਮੱਥਾ ਟੇਕਦੇ ਆਪਦੀ ਸ਼ਰਧਾ ਨਾਲ, ਜੋ ਵੀ ਹੁੰਦਾ ਉਹ ਚੜ੍ਹਾ ਕੇ ਜਾਂਦੇ ਨੇਗੇ। ਅਤੇ ਬਾਕੀ ਇਹੀ ਹੈ ਕਿ ਉਹ ਪਾਣੀ ਪੀ ਕੇ ਜਦੋਂ ਬੋਲਣ ਲੱਗ ਜਾਂਦੇ ਨੇ, ਉਸ ਤੋਂ ਬਾਅਦ ਇੱਥੇ ਤੋਤੇ ਚੜ੍ਹਾ ਕੇ ਜਾਂਦੇ ਨੇ।
ਹੂੰ।
ਫਿਰ ਬਾਬਾ ਜੀ ਝਾੜਾ ਵੀ ਪਾਉਂਦੇ ਨੇ ਅਤੇ ਉਸ ਤੋਂ ਬਾਅਦ ਉਹ ਖੁਦ ਹੀ ਦਿਨ ਦਿੰਦੇ ਨੇ, ਜੋ ਜਿਸ ਦਿਨ ਤੁਸੀਂ ਆਉਣਾ ਹੁੰਦਾ, ਬਾਬਾ ਜੀ ਨੂੰ ਮਿਲਣਾ ਹੁੰਦਾ ਹੈਗਾ। ਇਹੀ ਹੁੰਦਾ ਇੱਥੇ।
ਇਹੀ ਹੁੰਦਾ।
ਹਾਂਜੀ।
ਜੇਕਰ ਤੁਹਾਡੇ ਬੱਚੇ ਬੋਲ ਨਹੀਂ ਸਕਦੇ ਹਨ ਜਾਂ ਕੋਈ ਵੱਡਾ ਬੰਦਾ ਵੀ ਨਹੀਂ ਬੋਲ ਸਕਦਾ ਜਾਂ ਤੁਤਲਾ ਕੇ ਬੋਲਦਾ ਹੈ, ਤਾਂ ਇੱਥੇ ਜਿਹੜੀ ਹੈ ਇਸ ਚੀਜ਼ ਦੀ ਮੰਨਤ ਜਿਹੜੀ ਹੈ ਉਹ ਪੂਰੀ ਹੁੰਦੀ ਹੈ। ਜਲ ਪੀਣਾ ਹੁੰਦਾ ਹੈ, ਜਲ ਤੁਸੀਂ ਘਰ ਲੈ ਕੇ ਵੀ ਜਾ ਸਕਦੇ ਹੋ, ਔਰ ਤੁਹਾਡੀ ਜੇਕਰ ਮੰਨਤ ਪੂਰੀ ਹੋ ਜਾਂਦੀ ਹੈ ਤੇ ਦੋ ਤੋਤਿਆਂ ਦਾ ਜਿਹੜਾ ਜੋੜਾ ਹੈ ਉਹ ਤੁਹਾਨੂੰ ਇੱਥੇ ਦਰੱਖਤ 'ਤੇ ਬੰਨ੍ਹ ਕੇ ਜਾਣਾ ਪੈਂਦਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਪਹਿਲੀ ਵਾਰ ਹੀ ਆਏ ਹੋ ਇੱਧਰ?
ਹਾਂਜੀ।
ਤੇ ਕਿਉਂ ਆਏ ਹੋ ਇੱਧਰ? ਕਿਸੇ ਨੇ ਤੁਹਾਨੂੰ ਦੱਸਿਆ ਸੀਗਾ ਇਸ ਜਗ੍ਹਾ ਬਾਰੇ?
ਹਾਂਜੀ, ਸਾਨੂੰ ਦੱਸਿਆ ਸੀ, ਮੇਰੀ ਬੇਟੀ ਹੈ ਜਿਹੜੀ ਵੱਡੀ, ਉਹ ਬੋਲਦੀ ਨਹੀਂ ਹੈਗੀ।
ਠੀਕ ਹੈ, ਕਿੰਨੇ ਸਾਲਾਂ ਦੀ ਉਹ?
ਉਹ 8 ਸਾਲ ਦੀ ਹੋ ਗਈ ਜੀ। ਉਹ ਅਬਨੋਰਮਲ ਹੈ ਜੀ।
ਠੀਕ ਹੈ ਜੀ। ਅੱਛਾ ਜੀ, ਉਹ ਬੋਲਦੀ ਨਹੀਂ ਹੈ?
ਨਹੀਂ, ਬੋਲਦੀ ਨਹੀਂ ਹੈਗੀ ਜੀ।
ਤੇ ਫਿਰ ਕੀ ਦੱਸਿਆ ਸੀਗਾ ਲੋਕਾਂ ਨੇ ਤੁਹਾਨੂੰ?
ਬਸ ਐਂ ਦੱਸਿਆ ਸੀਗਾ ਜੀ, ਕਹਿੰਦੇ ਵੀ ਉੱਥੋਂ ਜਲ ਲੈ ਕੇ ਆਓ ਅਤੇ ਬੱਚੇ ਨੂੰ ਪਿਆਓ ਅਤੇ ਵੀ ਇਹਦੇ ਨਾਲ ਬੋਲਣ ਲੱਗ ਜਾਂਦਾ ਜੀ ਬੱਚਾ।
ਹਾਂਜੀ। ਹਾਂਜੀ। ਇਹਦੇ ਨਾਲ ਬੋਲਣ, ਲੋਕਾਂ ਦਾ ਕਹਿਣਾ ਕਿ ਇੱਥੇ ਤੋਤਾ ਜਿਹੜਾ ਹੈ ਉਹ ਲੈ ਕੇ ਜਾਣਾ ਪੈਂਦਾ ਤੇ ਜਦ ਮੁਰਾਦ ਪੂਰੀ ਹੋ ਜਾਂਦੀ, ਬੱਚਾ ਬੋਲਣਾ ਸ਼ੁਰੂ ਕਰ ਦਿੰਦਾ ਤੋਤੇ ਵਾਂਗੂ, ਤੇ ਤੋਤੇ ਦਾ ਜੋੜਾ ਵੀ ਚੜਾਉਣਾ ਪੈਂਦਾ।
ਹਾਂਜੀ।
ਉਹਦੇ ਲਈ ਕੀ ਕਹਿਣਾ ਚਾਹੋਗੇ? ਇਹ ਵੀ ਕਿਸੇ ਨੇ ਦੱਸਿਆ ਤੁਹਾਨੂੰ?
ਹਾਂਜੀ, ਨਹੀਂ, ਬਸ ਐਂ ਦੱਸਿਆ ਸੀ, ਕਹਿੰਦੇ ਵੀ ਤੋਤਾ ਵੀ ਇੱਥੇ ਸੁੱਖ ਸੁੱਖਣੀ ਪੈਂਦੀ ਹੈ ਜੀ।
ਹਾਂਜੀ।
ਅਤੇ ਵੀ ਜਦੋਂ ਆਪਣਾ ਬੱਚਾ ਬੋਲਣ ਲੱਗ ਜਾਂਦਾ ਤਾਂ ਵੀ ਇੱਥੇ ਤੋਤੇ ਨੂੰ ਚੜਾ ਬਾਹਰੋਂ ਮਿਲ ਜਾਂਦੇ ਨੇ ਜੀ।
ਹਾਂਜੀ।
ਉਹ ਫਿਰ ਇੱਥੇ ਚੜ੍ਹਾ ਕੇ ਜਾਣਾ ਪੈਂਦਾ ਜੀ ਜੋੜਾ।
ਇੱਥੇ ਚੜਾ ਕੇ। ਤੇ ਕਿਸ ਵਿਸ਼ਵਾਸ ਨਾਲ ਤੁਸੀਂ ਲੈ ਕੇ ਜਾ ਰਹੇ ਹੋ?
ਹਾਂਜੀ।
ਜਲ ਤੁਹਾਡੇ ਹੱਥ 'ਚ ਹੈ, ਤੇ ਵਿਸ਼ਵਾਸ ਨਾਲ ਲੈ ਕੇ ਜਾ ਰਹੇ ਹੋ ਕਿ ਤੁਹਾਡੀ ਜਿਹੜੀ ਵੱਡੀ ਕੁੜੀ 8 ਸਾਲਾਂ ਦੀ ਹੈ, ਉਹ ਬੋਲਣਾ ਸ਼ੁਰੂ ਕਰ ਦੇ।
ਹਾਂਜੀ, ਹਾਂਜੀ, ਹਾਂਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਸਤੌਜ ਤੋਂ ਜੀ।
ਇੰਨੀ ਦੂਰੋਂ ਆਏ ਹੋ ਇਹ ਆਪਣੀ ਬੱਚੀ ਲਈ?
ਹਾਂਜੀ, ਹਾਂਜੀ।
ਠੀਕ ਹੈ ਜੀ। ਦੇਖੋ, ਵਿਸ਼ਵਾਸ ਦੀ ਗੱਲ ਹੈ, ਉਹ ਦੂਰੋਂ ਆਏ ਨੇ ਆਪਣੀ ਬੱਚੀ ਦੇ ਲਈ ਜਿਹੜੀ 8 ਸਾਲਾਂ ਦੀ ਔਰ ਬੋਲ ਨਹੀਂ ਪਾ ਰਹੀ ਸੀ, ਉਹਦੇ ਲਈ ਜਿਹੜਾ ਹੈ ਉਹ ਜਲ ਲੈ ਕੇ ਜਾ ਰਹੇ ਨੇ, ਅੰਮ੍ਰਿਤ ਲੈ ਕੇ ਜਾ ਰਹੇ ਨੇ ਔਰ ਇਸ ਵਿਸ਼ਵਾਸ ਨਾਲ ਲੈ ਕੇ ਜਾ ਰਹੇ ਨੇ ਕਿ ਉਹ ਵੀ ਤੋਤੇ ਵਾਂਗੂ ਬੋਲਣਾ ਸ਼ੁਰੂ ਕਰ ਦੇ। ਤੁਸੀਂ ਪਹਿਲੀ ਵਾਰੀ ਆਏ ਹੋ ਇੱਥੇ ਕਿ ਆਉਂਦੇ ਰਹਿੰਦੇ ਹੋ?
ਅਸੀਂ ਦੂਜੀ ਵਾਰ ਆਏ ਹਾਂ।
ਅੱਛਾ।
ਬਸ ਊਂ ਬਹੁਤ ਸੁਣਦੇ ਰਹਿੰਦੇ ਹਾਂ।
ਠੀਕ ਹੈ। ਕੀ ਲੋਕਾਂ ਦੀ ਕੀ ਹੈਗੀ ਕਿ ਇੱਥੇ ਆਕਰ ਕਿਉਂ ਲੋਕੀ ਇੱਥੇ ਆ ਰਹੇ ਨੇ, ਇੱਥੇ ਇੰਨੇ ਸਾਰੇ ਤੋਤੇ ਕਿਉਂ ਬੰਨ੍ਹੇ ਹੋਏ ਨੇ?
ਇੱਥੇ ਤੋਤੇ ਆਏਂ ਆ, ਜਿਨ੍ਹਾਂ ਦੇ ਨਿੱਕੇ ਬੱਚੇ ਹੁੰਦੇ ਆ, ਬੋਲਦੇ ਨਹੀਂ ਹੈਗੇ।
ਹਾਂਜੀ।
ਉਹ ਜੀ ਤੋਤੇ ਸੁੱਖ ਜਾਂਦੇ ਆ, ਇੱਕ ਤੋਤਾ ਇੱਥੋਂ ਲੈ ਜਾਂਦੇ ਆ, ਫਿਰ ਜੋੜਾ ਚੜ੍ਹਾ ਜਾਂਦੇ ਨੇ ਜੀ।
ਅੱਛਾ, ਤੇ ਉਹਦੇ ਨਾਲ ਹੁੰਦਾ ਕੀ ਹੈ ਫਿਰ?
ਬੱਚਿਆਂ ਨੂੰ ਬੋਲਣਾ ਉਹਦੀ ਆ ਜਾਂਦਾ ਜੀ।
ਅੱਛਾ, ਬੱਚਾ ਬੋਲ ਪੈਂਦਾ ਹੈ?
ਹਾਂ, ਵਧੀਆ ਬੋਲਣ ਲੱਗ, ਸਾਫ਼, ਜਾਂ ਕੋਈ ਤੁਤਲਾ ਬੋਲਦਾ ਜਾਂ ਜਮੀ ਨਹੀਂ ਬੋਲਦਾ, ਬੋਲਣ ਲੱਗ ਜਾਂਦਾ ਜੀ।
ਤੇ ਤੁਸੀਂ ਆਏ ਹੋ ਦੂਜੀ ਵਾਰੀ, ਤੇ ਤੁਹਾਨੂੰ ਵੀ ਆਪਣੇ ਅੰਦਰ ਤੁਹਾਨੂੰ ਕੋਈ ਦਿੱਕਤ ਸੀਗੀ?
ਹਾਂਜੀ, ਪਹਿਲਾਂ ਵੀ ਸਾਡਾ ਗਲਾ ਖਰਾਬ ਹੋ ਗਿਆ ਸੀ, ਦਵਾਈਆਂ ਲੈਤੀਆਂ, ਲੋਟ ਨਹੀਂ ਆਇਆ।
ਹਾਂਜੀ।
ਤੇ ਹੁਣ ਵੀ ਅਸੀਂ ਬਹੁਤ ਦਵਾਈਆਂ ਲੈ ਲਈਆਂ।
ਹਾਂਜੀ।
ਤੇ ਅੱਜ ਵਾਰ ਵਾਲੇ ਦਿਨ ਵੀ ਆਏ ਅਸੀਂ।
ਅੱਛਾ, ਕੀ ਕੋਈ ਖਾਸ ਦਿਨ ਦੇ ਅੰਦਰ ਇੱਥੇ ਆਉਣਾ ਹੁੰਦਾ ਹੈ?
ਅਸੀਂ ਤਾਂ ਵਾਰ ਨੂੰ ਆਉਂਦੇ ਹਾਂ ਜੀ।
ਅੱਛਾ।
ਉਹ ਆਮ ਵੀ ਆਈ ਜਾਂਦੇ ਆ।
ਆਮ ਵੀ ਆ ਜਾਂਦੇ। ਤੇ ਇੱਥੇ ਆ ਕਰ ਤੁਹਾਨੂੰ, ਤੁਸੀਂ ਕਿ ਤੁਸੀਂ ਇੰਨੀ ਦਵਾਈਆਂ ਖਾਧੀਆਂ ਤੇ ਤੁਹਾਨੂੰ ਦਵਾਈਆਂ ਨਾਲ ਕੋਈ ਫਰਕ ਨਹੀਂ ਪਿਆ, ਲੇਕਿਨ ਇੱਥੇ ਆ ਕੇ
ਪਹਿਲਾਂ ਹਾਂਜੀ, ਸਾਡਾ ਗਲਾ ਠੀਕ ਹੋ ਗਿਆ ਜੀ।
ਅੱਛਾ, ਤੁਸੀਂ ਇੱਥੇ ਆ ਕੇ ਕਰਦੇ ਕੀ ਹੋ? ਜਲ ਪੀਂਦੇ ਹੋ ਉੱਧਰ ਦਾ?
ਹਾਂਜੀ, ਮੱਥਾ ਟੇਕ ਕੇ ਬਾਬੇ ਦਾ ਜਲ ਪੀ ਲਿਆ। ਤੇ ਕਹਿੰਦੇ ਨੇ ਜਿਹੜੇ ਬੱਚਿਆਂ ਵਾਸਤੇ ਆ, ਉਹ ਤੋਤੇ ਵਾਂਗੂ ਬੋਲਣ ਲੱਗ ਜਾਂਦੇ ਨੇ ਬੱਚੇ।
ਅੱਛਾ, ਬੱਚੇ ਜੋ ਨਹੀਂ ਬੋਲਦੇ, ਉਹ ਤੋਤੇ ਵਾਂਗੂ ਬੋਲਣੇ ਲੱਗ ਜਾਂਦੇ। ਜੇਕਰ ਕੋਈ ਬੱਚਾ ਜਿਹਨੂੰ ਬੋਲਣ 'ਚ ਦਿੱਕਤ ਆ ਰਹੀ ਹੈ ਜਾਂ ਬੋਲ ਨਹੀਂ ਪਾ ਰਿਹਾ ਹੈ, ਉਹ ਇਸ ਜਗ੍ਹਾ ਆ ਕੇ ਇੱਥੇ ਤੋਤੇ ਜਿਹੜੇ ਨੇ ਇੱਥੋਂ ਲੈ ਜਾਣ ਤੇ ਜਦ ਉਹਨਾਂ ਦੀ
ਲੈ ਜਾਂਦੇ ਆ, ਜੋੜਾ ਫਿਰ ਉਹਨੂੰ ਉਹ ਕਰ ਦਿੰਦੇ ਨੇ।
ਅੱਛਾ, ਇੱਕ ਲੈ ਜਾਂਦੇ ਨੇ ਤੇ ਜੋੜਾ ਚੜ੍ਹਾ ਜਾਂਦੇ ਨੇ।
ਹਾਂਜੀ।
ਠੀਕ ਹੈ, ਤੇ ਤੁਹਾਨੂੰ ਆਪਣੇ 'ਚ ਫਰਕ ਲੱਗਿਆ ਇੱਥੋਂ ਦਾ ਜਲ ਪੀਣ ਤੋਂ ਬਾਅਦ?
ਹਾਂਜੀ।
ਦੂਜੀ ਵਾਰੀ ਜਲ ਪੀ ਰਹੇ ਹੋ ਤੁਸੀਂ?
ਹਾਂਜੀ।
ਆਵਾਜ਼ ਖੁੱਲ੍ਹੀ?
ਹਾਂਜੀ, ਉਹ ਪਹਿਲਾਂ ਤਾਂ ਇੱਕ ਵਾਰੀ ਪੀ ਕੇ ਗਏ ਸੀ, ਵਧੀਆ ਹੋ ਗਿਆ ਸੀ ਆਵਾਜ਼।
ਵਧੀਆ ਹੋ ਗਿਆ। ਤੇ ਹੁਣ ਫਿਰ ਦੁਬਾਰਾ ਆਏ ਹੋ?
ਹਾਂਜੀ।
ਠੀਕ ਹੈ ਜੀ। ਇਹ ਤੇ ਉਹ ਗੱਲ ਹੈ ਜੀ, ਮਾਨੋ ਜਾਂ ਨਾ ਮਾਨੋ, ਇਹ ਤੁਹਾਡੀ ਆਪਣੀ ਹੈ, ਲੇਕਿਨ ਇੱਥੇ ਜਿਹੜੇ ਨੇ ਲੋਕੀ ਦੂਰੋਂ ਦੂਰੋਂ ਆਉਂਦੇ ਨੇ ਔਰ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿੰਨੇ ਸਾਰੇ ਤੋਤੇ ਨੇ ਜਿਹੜੇ ਲੋਕਾਂ ਨੇ ਬੰਨ੍ਹੇ ਹੋਏ ਨੇ। ਕਹਿੰਦੇ ਨੇ ਕਿ ਜੋ ਕੋਈ ਬੋਲ ਨਹੀਂ ਪਾਉਂਦਾ ਜਾਂ ਬੋਲਣ 'ਚ ਦਿੱਕਤ ਹੁੰਦੀ ਹੈ ਤਾਂ ਉਹ ਇੱਥੋਂ ਇੱਕ ਤੋਤਾ ਲੈ ਜਾਂਦਾ ਹੈ ਤੇ ਜਦ ਉਹਨਾਂ ਦੀ ਉਹ ਮੁਰਾਦ ਪੂਰੀ ਹੁੰਦੀ ਹੈ, ਜਦ ਬੱਚਾ ਤੋਤੇ ਵਾਂਗੂ ਬੋਲਣਾ ਸ਼ੁਰੂ ਕਰ ਦਿੰਦਾ ਹੈ, ਤਾਂ ਇੱਥੇ ਆ ਕੇ ਤੋਤਿਆਂ ਦਾ ਜੋੜਾ ਜਿਹੜਾ ਹੈ ਉਹ ਚੜ੍ਹਾ ਜਾਂਦਾ ਹੈ। ਤੇ ਜੇਕਰ ਤੁਹਾਨੂੰ ਜਾਂ ਤੁਹਾਡੇ ਬੱਚਿਆਂ ਨੂੰ ਕੋਈ ਬੋਲਣ ਸੰਬੰਧਿਤ ਕੋਈ ਦਿੱਕਤ ਹੋ ਜਾਂ ਛੋਟੇ ਬੱਚੇ ਜਿਹੜੇ ਬੋਲ ਨਹੀਂ ਪਾ ਰਹੇ ਨੇ, ਉਹ ਇੱਥੇ ਆ ਕੇ ਆਪਣੀ ਸੁੱਖਨਾ ਸੁੱਖ ਸਕਦੇ ਨੇ ਔਰ ਆਪਣਾ ਜਿਹੜੇ ਤੋਤੇ ਵਾਂਗੂ ਜਿਹੜੇ ਨੇ ਉਹ ਬੋਲ ਵੀ ਸਕਦੇ ਨੇ। ਸਾਡੇ ਨਾਲ ਮੌਜੂਦ ਨੇ ਇਸ ਏਰੀਆ ਦੇ ਸਾਬਕਾ ਕਾਉਂਸਲਰ ਔਰ ਪੁੱਛਾਂਗੇ ਕਿ ਇਹ ਜਿਹੜੀ ਜਗ੍ਹਾ ਜਿੱਥੇ ਅਸੀਂ ਖੜ੍ਹੇ ਹੋਏ ਹਾਂ ਉਹਦੀ ਮਹਾਨਤਾ ਕੀ ਹੈ ਤੇ ਇੱਥੇ ਮੇਰੇ ਪਿੱਛੇ ਇੰਨੇ ਸਾਰੇ ਤੋਤੇ ਜਿਹੜੇ ਨੇ ਉਹ ਕਿਉਂ ਲਗਾਏ ਹੋਏ ਨੇ ਲੋਕਾਂ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਜਗ੍ਹਾ ਹੈ, ਇਸ ਜਗ੍ਹਾ ਦੇ ਬਾਰੇ ਥੋੜਾ ਜਿਹਾ ਦੱਸੋ ਲੋਕਾਂ ਨੂੰ।
ਇਹ ਬਹੁਤ ਹੀ ਪੁਰਾਤਨ ਬਾਬਾ ਭਾਈ ਗੁਰਦਾਸ ਮਹਾਰਾਜ ਜੀ ਦੀ ਸਮਾਧ ਹੈ ਜੀ ਇੱਥੇ, ਜਿਹਨੂੰ ਸਾਡੇ ਪੂਰਾ ਮਾਨਸਾ ਕੀ ਪੂਰੇ ਏਰੀਏ ਦੇ ਲੋਕ ਬਹੁਤ ਸਰਦਾ ਭਾਵਨਾ ਨਾਲ ਮੰਨਦੇ ਨੇ। ਇੱਥੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਹੀ ਜੇ ਕੋਈ ਜਿਵੇਂ ਕੋਈ ਟਰੱਕ, ਟਰੈਕਟਰ, ਗੱਡੀ ਕੋਈ ਵੀ ਲੈਂਦਾ, ਸਭ ਤੋਂ ਪਹਿਲਾਂ ਕਿ ਸਮਾਧ ਤੇ ਮੱਥਾ ਟੇਕਦਾ, ਫਿਰ ਉਹਦਾ ਕਾਰੋਬਾਰ ਅੱਗੇ ਵੱਧਦਾ। ਇਸ ਚੀਜ਼ ਨੂੰ ਪੂਰੇ ਏਰੀਏ ਦੇ ਵਿੱਚ ਪਤਾ ਹੈ ਜੀ।
ਜੇਕਰ ਮੈਂ ਤੁਹਾਡੇ ਇਸ ਜਗ੍ਹਾ ਦੇ ਅੰਦਰ ਦੇਖਦੀ ਹਾਂ ਤਾਂ ਮੇਰੇ ਪਿੱਛੇ ਬਹੁਤ ਸਾਰੇ ਤੋਤੇ ਬੰਨੇ ਹੋਏ ਨੇ। ਇਹ ਤੋਤੇ ਇੱਥੇ ਕਿਉਂ ਬੰਨੇ ਹੋਏ ਨੇ?
ਇਹ ਤੋਤੇ ਇੱਕ ਜਿਵੇਂ ਪੁਰਾਤਨ ਆਪਾਂ ਗੱਲ ਕਰਦੇ ਹਾਂ, ਜਿਵੇਂ ਬਣ ਦੇਖੋ ਤੁਹਾਡੇ ਪਿੱਛੇ ਬਣ ਵੀ ਹੈਗਾ ਗਾ। ਪੁਰਾਣੇ ਟਾਈਮਾਂ 'ਚ ਤਾਂ ਜਦੋਂ ਇਹ ਗੱਲ ਸੀਗੀ ਨਾ, ਇੱਥੇ ਕੁੰਡ ਹੁੰਦਾ ਜਿਵੇਂ ਹੁਣ ਵੀ ਬਣਿਆ ਹੋਇਆ ਹੈਗਾ, ਉਦੋਂ ਇੱਥੇ ਜਾਨਵਰ ਵਗੈਰਾ ਪਾਣੀ ਪੀਂਦੇ, ਉਹੀ ਪਾਣੀ ਜਦੋਂ ਕੋਈ ਬੱਚਿਆਂ ਨੂੰ ਪਿਆਇਆ ਜਾਂਦਾ, ਲੋਕਲ ਆਮ ਲੋਕਾਂ ਨੂੰ ਹੀ ਪਤਾ ਸੀਗਾ ਉਦੋਂ, ਉਹਦੇ ਨਾਲ ਬਹੁਤ ਜ਼ਿਆਦਾ ਬੱਚੇ ਠੀਕ ਹੋਏ ਸੀਗੇ। ਪਰ ਇਸ ਨੂੰ ਕਦੇ ਡੇਰੇ ਵੱਲੋਂ ਪ੍ਰਚਾਰਿਆ ਨਹੀਂ ਗਿਆ। ਜਿਵੇਂ ਜਿਵੇਂ ਲੋਕ ਆਈ ਗਏ, ਉਹ ਸੁੱਖਾਂ ਸੁੱਖੀ ਗਏ, ਉੱਥੋਂ ਜਲ ਲੈਂਦੇ ਸੀ, ਉਹ ਠੀਕ ਹੋਈ ਗਏ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੋਣ ਕਰਕੇ ਜਿਵੇਂ ਜਿਵੇਂ ਇਹ ਬੱਚੇ ਜ਼ਿਆਦਾ ਠੀਕ ਹੋਏ, ਜਿਵੇਂ ਸੁੱਖ ਹੁੰਦੀ ਹੈ ਇੱਥੇ ਵੀ 21 ਦਿਨ ਆਉਣਾ, ਤਿੰਨ ਵਾਰ ਆਉਣਾ ਐਤਵਾਰ ਨੂੰ, ਤੇ ਉਹਦੇ ਤਿੰਨ ਜਲ ਦਿੱਤਾ ਜਾਂਦਾ ਕੁੰਡ ਚੋਂ ਤਿੰਨ ਰੋਜ਼ ਪਿਆਉਣ ਲਈ। ਤੇ ਉਹ ਹੁਣ ਸੋਸ਼ਲ ਮੀਡੀਆ ਦੇ ਜ਼ਮਾਨੇ ਕਰਕੇ ਜਿੰਨਾ ਜ਼ਿਆਦਾ ਉਹਨੂੰ ਉਹ ਹੋਈ ਜਾਂਦਾ, ਉਸ ਹਿਸਾਬ ਨਾਲ ਹੀ ਇੱਥੇ ਜਿਹਦੀ ਸੁੱਖ ਪੂਰੀ ਹੋ ਜਾਂਦੀ ਆ, ਤਿੰਨ ਵਾਰ ਸਰਧਾ ਨਾਲ ਭਾਵਨਾ ਨਾਲ ਜਦੋਂ ਕੋਈ ਆ ਕੇ ਇੱਥੇ ਅਰਦਾਸ ਬੇਨਤੀ ਕਰਦਾ ਮਹਾਰਾਜ ਜੀ ਅੱਗੇ, ਉਦੋਂ ਬਾਅਦ ਉਹ ਜਲ ਲੈ ਕੇ ਬੱਚੇ ਨੂੰ ਪਿਆਉਂਦੇ ਨੇ, ਤਾਂ ਜਿਹਦੀ ਸੁੱਖ ਪੂਰੀ ਹੋ ਜਾਂਦੀ ਆ, ਸੁੱਖ ਪੂਰੀ ਹੋਣ ਤੋਂ ਬਾਅਦ ਉਹ ਤੋਤੇ ਚੜਾ ਕੇ ਜਾਂਦਾ। ਤੇ ਤੋਤੇ ਦਾ ਮਕਸਦ ਇਹ ਆ ਵੀ ਬੱਚਾ ਤੋਤੇ ਵਾਂਗੂ ਬੋਲਣ ਲੱਗ ਜਾਂਦਾ, ਇੱਕ ਇਹ ਧਾਰਨਾ ਬਣੀ ਹੋਈ ਹੈ।
ਤੇ ਮਤਲਬ ਜੇਕਰ ਕਿਸੇ ਬੱਚੇ ਨੂੰ ਬੋਲਣ ਦੀ ਦਿੱਕਤ ਹੋ ਜਾਂ ਤੁਤਲਾ ਕੇ ਬੋਲਦਾ ਹੈ, ਤੇ ਇੱਥੇ ਆਕਰ ਅਗਰ ਉਹ ਆਪਣੀ ਮੰਨਤ ਮੰਗਦਾ ਹੈ ਇੱਥੇ, ਤੇ ਉੱਥੇ ਪੂਰੀ ਜ਼ਰੂਰ ਹੁੰਦੀ ਹੈ।
ਹਾਂਜੀ, ਇਹਦੇ ਵਿੱਚ ਵੀ ਦੇਖੋ ਜੀ ਦੋ ਚੀਜ਼ਾਂ ਨੇ। ਹਰ ਇੱਕ ਧਰਮ ਸਥਾਨ ਤੇ ਇੱਕ ਆਸਥਾ ਹੁੰਦੀ ਹੈ। ਵਿੱਚ ਲੋਕ ਕਹੀ ਕਹੀ ਗੱਲ ਸੁਣ ਕੇ ਆ ਜਾਂਦੇ ਨੇ, ਪਰ ਉਹਨਾਂ ਦੇ ਅੰਦਰੋਂ ਭਾਵਨਾ ਨਹੀਂ ਹੁੰਦੀ। ਜਿਹੜਾ ਇਨਸਾਨ ਇੱਥੇ ਪੂਰੀ ਸ਼ਰਧਾ ਭਾਵਨਾ ਨਾਲ ਬਾਬਾ ਭਾਈ ਗੁਰਦਾਸ ਜੀ ਦੇ ਸਥਾਨ ਤੇ, ਮਹਾਰਾਜ ਸ੍ਰੀ ਚੰਦਰ ਭਗਵਾਨ ਜੀ ਦੇ ਸਥਾਨ ਤੇ ਆਉਂਦਾ ਗਾ, ਉਹ ਸ਼ਰਧਾ ਭਾਵਨਾ ਨਾਲ ਆ ਕੇ ਇੱਥੇ ਲਾਈਨ 'ਚ ਲੱਗ ਕੇ ਅਰਦਾਸ ਬੇਨਤੀ ਕਰਦਾ, ਬਹੁਤ ਬੱਚੇ ਠੀਕ ਹੋਏ ਨੇ ਜੀ। ਜਿੰਨੇ ਵੀ ਇਹ ਤੋਤੇ ਤੁਹਾਨੂੰ ਪਿੱਛੇ ਮਗਰ ਦਿਸ ਰਹੇ ਨੇ, ਜਿਨ੍ਹਾਂ ਦੇ ਬੱਚੇ ਠੀਕ ਹੋ ਚੁੱਕੇ, ਉਹਨਾਂ ਵੱਲੋਂ ਚੜਾਏ ਗਏ ਤੋਤੇ ਨੇ ਜੀ।
ਤੇ ਸਿਰਫ ਤੋਤੇ ਜਿਹੜੇ ਨੇ ਕਿ ਬੱਚੇ ਤੋਤੇ ਵਾਂਗੂ ਬੋਲਣਾ ਸ਼ੁਰੂ ਕਰਦੇ, ਤਾਂ ਕਰਕੇ ਜਦ ਸੁਖਨਾ ਪੂਰੀ ਹੁੰਦੀ ਤੇ ਤੋਤੇ ਚੜਾ ਕੇ ਜਾਂਦੇ ਨੇ।
ਹਾਂਜੀ, ਹਾਂਜੀ।
ਤੇ ਕੋਈ ਖਾਸ, ਜਿੱਦਾਂ ਤੁਸੀਂ ਦੱਸਿਆ ਕਿ ਖਾਸ ਦਿਨ ਆਣਾ ਪੈਂਦਾ, ਜਾਂ ਕੋਈ ਜਿਵੇਂ ਇਧਰ ਦੇ ਪ੍ਰਧਾਨ ਸਾਹਿਬ ਨੇ ਉਹ ਅਰਦਾਸ ਕਰਦੇ ਨੇ ਜਾਂ ਝਾੜਾ ਵੀ ਲਗਾਉਂਦੇ ਨੇ, ਮੈਂ ਸੁਣਿਆ।
ਹਾਂਜੀ, ਉਹ ਬਾਬਾ ਜੀ ਵੱਲੋਂ ਜਿਵੇਂ ਪਰੰਪਰਾ, ਉਦਾਸੀਨ ਪਰੰਪਰਾ ਮੁਤਾਬਕ ਭਗਵਾਨ ਸ੍ਰੀ ਚੰਦਰ ਮਹਾਰਾਜ ਜੀ ਦਾ ਡੇਰਾ ਗਾ, ਉੱਥੇ ਅੰਦਰ ਦੇਖੋ ਜੀ ਉਹ ਵੀ ਬਣਿਆ ਹੋਇਆ ਆਪਣਾ, ਬਾਬਾ ਜੀ ਵਿਭੂਤੀ ਦਿੰਦੇ ਨੇ। ਸ੍ਰੀ ਚੰਦਰ ਮਹਾਰਾਜ ਜੀ ਦਾ ਧੂਣਾ ਹਰੇਕ ਸਥਾਨ ਤੇ ਹੁੰਦਾ, ਜਿੱਥੇ ਜਿੱਥੇ ਵੀ ਮਹਾਰਾਜ ਸ੍ਰੀ ਚੰਦਰ ਭਗਵਾਨ ਜੀ ਦਾ ਸਥਾਨ ਆ, ਉੱਥੇ ਧੂਣੇ 'ਚ ਝਾੜਾ ਲਾ ਕੇ ਬਾਬਾ ਜੀ ਜਿਵੇਂ ਵੀ ਉਹਦੀ ਪਰੰਪਰਾ, ਉਹਦੇ ਮੁਤਾਬਕ ਝਾੜਾ ਲਾਉਂਦੇ ਨੇ ਜੀ, ਤੇ ਵਿਭੂਤੀ ਦਿੱਤੀ ਜਾਂਦੀ ਆ। ਤੇ ਉਹੀ ਗੱਲ ਆ ਗਈ, ਜਿਹੜਾ ਸਰਧਾ ਭਾਵਨਾ ਨਾਲ ਆ ਕੇ ਅਰਦਾਸ ਬੇਨਤੀ ਕਰਦਾ, ਵਿਸ਼ਵਾਸ ਕਰਦਾ, ਉਹ ਠੀਕ ਹੁੰਦੇ ਨੇ ਜੀ। ਤੇ ਬਹੁਤ ਦੇਖੋ ਕਿਤੇ ਕੋਈ ਫਰਕ ਵੀ ਰਹਿ ਜਾਂਦਾ।
ਕਿੰਨੀ ਵਾਰੀ ਆਣਾ ਪੈਂਦਾ ਇੱਧਰ?
ਇੱਥੇ ਇਹ ਮਾਨਤਾ ਜੀ ਵੀ ਤਿੰਨ ਚੌਂਕੀਆਂ ਭਰਨੀਆਂ ਪੈਂਦੀਆਂ ਨੇ ਜੀ।
ਠੀਕ ਹੈ ਜੀ। ਕੋਈ ਪਾਰਟਿਕੂਲਰ ਡੇ ਦੇ ਅੰਦਰ ਆਣਾ ਪੈਂਦਾ ਜਾਂ ਕੋਈ ਵੀ ਦਿਨ 'ਚ ਆ ਸਕਦੇ ਆ?
ਇੱਥੇ ਪਾਰਟਿਕੂਲਰ ਡੇ ਜੀ, ਇੱਕ ਐਤਵਾਰ ਤੇ ਮੰਗਲਵਾਰ, ਦੋ ਦਿਨ ਰੱਖੇ ਹੋਏ ਆ। ਵੈਸੇ ਕਈ ਲੋਕ ਜਿਨ੍ਹਾਂ ਨੂੰ ਨਹੀਂ ਪਤਾ, ਉਹ ਹਰ ਦਿਨ ਵੀ ਆ ਜਾਂਦੇ ਨੇ, ਤਕਰੀਬਨ ਆਉਂਦੇ ਰਹਿੰਦੇ ਨੇ ਲੋਕ। ਉਹ ਜ਼ਿਆਦਾਤਰ ਇੱਥੇ ਐਤਵਾਰ ਤੇ ਮੰਗਲਵਾਰ ਦੇ ਦਿਨ ਹੀ ਬਾਬਾ ਜੀ ਵੱਲੋਂ ਝਾੜਾ ਵੀ ਲਾਇਆ ਜਾਂਦਾ, ਭੂਤੀ ਵੀ ਦਿੱਤੀ ਜਾਂਦੀ ਹੈ ਤੇ ਕੁੰਡ 'ਚ ਜਲ ਦੇ ਕੇ ਬੱਚੇ ਠੀਕ ਹੁੰਦੇ ਨੇ ਜੀ।
ਠੀਕ ਹੈ ਜੀ। ਤਾਂ ਇੱਥੇ ਜਿਹੜਾ ਹੈ ਕੁੰਡ ਜਿਹੜਾ ਹੈ, ਉਹ ਕਿੰਨੇ ਸਾਲ ਪੁਰਾਣਾ ਹੈਗਾ ਇੱਥੇ ਜਿਹੜਾ ਤੁਸੀਂ ਕੁੰਡ ਦੀ ਗੱਲ ਕਰ ਰਹੇ ਹੋ?
ਇਹਦੀ ਅਸਲ ਪੁਰਾਣ ਬਾਰੇ ਤਾਂ ਜੀ ਦੇਖੋ ਮੈਂ ਵੀ ਨਹੀਂ ਜਾਣ ਸਕਦਾ, ਕਿਉਂਕਿ ਸਾਡੇ ਬਾਬਾ ਦਾਦਾ ਜੀ ਸੀਗੇ ਜਿਹੜੇ, ਉਹਨਾਂ ਵੇਲੇ ਤੋਂ ਇਹ ਗੱਲਾਂ ਚੱਲੀਆਂ ਆਉਂਦੀਆਂ ਨੇ। ਬਾਬਾ ਵੀ ਗੁਰਦਾਸ ਦੀ ਸਮਾਧ ਆ, ਉਦੋਂ ਪੁਰਾਣੇ ਇਹ ਹੋਰ ਵੀ ਜ਼ਿਆਦਾ ਸੀਗੇ ਉਦੋਂ ਤਾਂ ਜੀ, ਹੁਣ ਤਾਂ ਬਹੁਤ ਘਟ ਚੁੱਕੇ ਨੇ। ਉਹਨਾਂ ਟਾਈਮਾਂ 'ਚ ਹੀ ਇੱਕ ਜਲ ਜਿਵੇਂ ਹੁੰਦਾ, ਉਦੋਂ ਮੇਨ ਸਥਾਨਾਂ ਤੇ ਹੀ ਹੁੰਦੇ ਸੀਗੇ। ਇੱਥੇ ਇਹ ਧਾਰਨਾ ਇਸ ਲਈ ਬਣ ਗਈ ਕਿਉਂਕਿ ਜ਼ਿਆਦਾ ਪੰਛੀ ਜਾਨਵਰ ਆਉਣ ਕਰਕੇ ਪਾਣੀ ਕਰਕੇ ਪੀਂਦੇ ਸੀਗੇ। ਉਹ ਜਿਵੇਂ ਜਿਵੇਂ ਕੋਈ ਲੋਕ ਆਈ ਗਏ, ਵਧੀ ਗਏ, ਠੀਕ ਹੋਈ ਗਏ, ਉਹਨਾਂ ਵੱਲੋਂ ਆਪ ਹੀ ਪ੍ਰਚਾਰ ਕੀਤਾ ਗਿਆ, ਸੋਸ਼ਲ ਮੀਡੀਆ ਤੇ ਵੀ ਹੋਈ ਗਿਆ। ਫਿਰ ਜਦੋਂ ਫਾਇਦਾ ਹੁੰਦਾ ਗਈ, ਇਹ ਨੈਚੁਰਲੀ ਹੈ ਵੀ ਜਦੋਂ ਆਸਥਾ ਤੇ ਆਪਾਂ ਕਿਤੇ ਵੀ ਜਾਵਾਂਗੇ, ਉੱਥੇ ਸਰਦਾ ਭਾਵਨਾ ਨਾਲ ਜਾ ਕੇ ਅਰਦਾਸ ਬੇਨਤੀ ਕਰਾਂਗੇ, ਜਿਹਨੂੰ ਫਾਇਦਾ ਹੋਊਗਾ ਉਹ ਅੱਗੇ ਵੀ ਫਿਰ ਪ੍ਰਚਾਰ ਕਰਦਾ, ਤੇ ਇੱਕ ਚੰਗੀ ਗੱਲ ਵੀ ਹੈ ਜੀ।
ਜੀ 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 ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਸਾਰੀ ਗੱਲ ਜਿਹੜੀ ਹੈ ਉਹ ਆ ਕੇ ਵਿਸ਼ਵਾਸ ਦੇ ਉੱਤੇ ਜਿਹੜੀ ਹੈ ਅਟਕਦੀ ਹੈ, ਸੂਈ ਵਿਸ਼ਵਾਸ ਦੀ ਹੈ, ਕਿੱਸਾ ਵਿਸ਼ਵਾਸ ਦਾ ਹੈ ਕਿ ਅਗਰ ਤੁਸੀਂ ਇਸ ਜਗ੍ਹਾ ਤੇ ਆ ਕੇ ਇਹਦੇ ਕੁੰਡ ਦਾ ਅੰਮ੍ਰਿਤ ਪੀਓਗੇ ਤੇ ਅਗਰ ਤੁਸੀਂ ਇੱਥੇ ਅਰਦਾਸ ਕਰਕੇ ਜਾਓਗੇ ਕਿ ਅਗਰ ਕੋਈ ਬੱਚਾ ਬੋਲ ਨਹੀਂ ਸਕਦਾ ਜਾਂ ਤੁਤਲਾਉਂਦਾ ਹੈ ਤੇ ਆਪਣੀ ਮਨੋਕਾਮਨਾ ਇੱਥੇ ਲੈ ਕਰ ਆਓਗੇ, ਤੇ ਜ਼ਰੂਰ ਇਸ ਜਗ੍ਹਾ ਤੇ ਆ ਕੇ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਔਰ ਪੂਰੀ ਹੋਣ ਤੋਂ ਬਾਅਦ ਤੁਸੀਂ ਮੇਰੇ ਪਿੱਛੇ ਜਿਹਦੇ ਕਿ ਤੋਤੇ ਦੇਖ ਸਕਦੇ ਹੋ ਕਿ ਕਿੰਨੇ ਲੋਕਾਂ ਦੀ ਮੁਰਾਦਾਂ ਜਿਹੜੀਆਂ ਨੇ ਉਹ ਪੂਰੀਆਂ ਹੋਈਆਂ ਹੋਣਗੀਆਂ, ਕਿ ਜਿਹੜੇ ਤੋਤੇ ਬਣ ਕੇ ਗਏ ਨੇ, ਦਾ ਮਤਲਬ ਉਹਨਾਂ ਦੇ ਬੱਚੇ ਤੋਤੇ ਦੇ ਵਾਂਗੂ ਬੋਲਣਾ ਸ਼ੁਰੂ ਹੋ ਗਏ ਨੇ। ਤੇ ਜੇਕਰ ਤੁਹਾਨੂੰ ਜਾਂ ਕਿਸੇ ਵੀ ਬੱਚੇ ਨੂੰ ਇਸ ਚੀਜ਼ ਤੋਂ ਰਿਲੇਟਡ ਸੰਬੰਧਿਤ ਕੋਈ ਪ੍ਰੋਬਲਮ ਹੈ, ਤਾਂ ਅਗਰ ਤੁਸੀਂ ਵਿਸ਼ਵਾਸ ਨਾਲ ਇੱਥੇ ਆਓਗੇ, ਇੱਥੇ ਅੰਮ੍ਰਿਤ ਕੁੰਡ ਲਾਓਗੇ, ਇਹ ਜ਼ਰੂਰ ਧਿਆਨ ਰੱਖਿਓ ਕਿ ਇੱਥੇ ਮੰਗਲਵਾਰ ਔਰ ਜਿਹੜਾ ਹੈ ਐਤਵਾਰ ਆਉਣਾ ਪੈਂਦਾ ਔਰ ਤਿੰਨ ਚੌਂਕੀਆਂ ਲਗਾਉਣੀਆਂ ਪੈਂਦੀਆਂ ਨੇ। ਔਰ ਸਹੀ ਔਰ ਸਟੀਕ ਖਬਰਾਂ ਲਈ ਦੇਖਦੇ ਰਹੋ the city headlines.